Kashmir ਦੇ Pahalgam ਇਲਾਕੇ 'ਚ ਹੋਏ ਅੱਤਵਾਦੀ ਹਮਲੇ ਨੇ ਜਿੱਥੇ ਸਾਰਿਆਂ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ, ਉੱਥੇ ਹੀ ਇਸ ਹਮਲੇ ਤੋਂ ਬਾਅਦ ਇਹਨਾਂ ਮੁੰਡਿਆਂ ਦੀਆਂ ਵੀਡੀਓ ਇਹ ਕਹਿ ਕੇ ਵਾਇਰਲ ਕੀਤੀਆਂ ਜਾ ਰਹੀਆਂ ਹਨ ਕਿ ਇਹੋ ਉਹ ਅੱਤਵਾਦੀ ਹਨ ਜਿਨ੍ਹਾਂ ਨੇ Pahalgam ਵਿੱਚ ਨਿਰਦੋਸ਼ ਲੋਕਾਂ ਤੇ ਗੋਲੀਆਂ ਚਲਾਈਆਂ ਹਨ। ਸੋਸ਼ਲ ਮੀਡੀਆ ਖੋਲ੍ਹਦਿਆਂ ਹੀ ਹਰ ਪਾਸੇ ਇਹਨਾਂ ਦੀ ਵੀਡੀਓ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਪਰ ਦੋਸਤੋ, ਇੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ Pahalgam ਵਾਲੇ ਹਮਲੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਤੇ ਨਾ ਹੀ ਕੋਈ ਇਹਨਾਂ ਵਿੱਚੋਂ ਅੱਤਵਾਦੀ ਹੈ। ਇਹਨਾਂ ਵਿੱਚੋਂ ਇੱਕ ਮੁੰਡਾ ਵੀਡੀਓ ਕ੍ਰੀਏਟਰ ਹੈ ਤੇ ਉਹ ਅਕਸਰ ਹੀ ਆਪਣੇ ਦੋਸਤਾਂ ਨਾਲ ਵੀਡੀਓ ਅਪਲੋਡ ਕਰਦਾ ਹੀ ਰਹਿੰਦਾ ਹੈ ਤੇ ਇਹਨਾਂ ਵਿੱਚੋਂ ਇੱਕ ਹੋਰ ਮੁੰਡਾ ਰਸ਼ੀਅਨ MMA fighter ਹੈ ਤੇ ਇਹ ਸਾਰੇ ਕਜ਼ਾਕਿਸਤਾਨ ਦੇ ਰਹਿਣ ਵਾਲੇ ਹਨ। ਬਸ ਕਿਸੇ ਇੱਕ ਨੇ ਇਹਨਾਂ ਨੂੰ Pahalgam ਵਾਲੇ ਅੱਤਵਾਦੀ ਲਿਖ ਕੇ ਵੀਡੀਓ ਸ਼ੇਅਰ ਕਰ ਦਿੱਤੀ ਤੇ ਆਪਣੇ ਲੋਕਾਂ ਨੇ ਵੀ ਫਿਰ ਲਕੀਰ ਦੇ ਫਕੀਰ ਬਣਦੇ ਹੋਏ ਇਹਨਾਂ ਦੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿੱਤਾ। ਇਹਨਾਂ ਵਿੱਚੋਂ ਇੱਕ ਮੁੰਡਾ ਪੰਜਾਬੀ ਸਿੰਗਰ Sidhu Moose Wala ਦਾ ਵੀ ਫੈਨ ਹੈ ਤੇ ਇਸ ਨੇ ਇੱਕ ਵੀਡੀਓ ਅਪਲੋਡ ਕਰਕੇ ਕਿਹਾ ਵੀ ਹੈ ਕਿ Sidhu Moose Wala ਸਾਡਾ ਭਰਾ ਹੈ ਤੇ ਉਹ ਇੱਕ ਚੰਗਾ ਇਨਸਾਨ ਹੈ, ਜਿਸ ਦੀ ਵੀਡੀਓ ਤੁਸੀਂ ਅੱਗੇ ਦੇਖ ਵੀ ਸਕਦੇ ਹੋ। ਬਾਕੀ ਦੋਸਤੋ, ਇਹ ਸੱਚਾਈ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।
Сыктывкар Underground, салам алейкум, Sidhu Moose Wala, Коми Крайм, бля. Давай, здорово, братуха.